ਤੁਸੀਂ ਜਾਣਦੇ ਹੋ, ਮੈਂ ਇੱਥੇ pathankot ਵਾਲਮੀਕੀ ਚੌਂਕ 'ਚ ਖੜ੍ਹਾ ਅਤੇ SSP ਸਾਹਿਬ pathankot ਜੀ ਦੀ ਡਾਇਰੈਕਸ਼ਨਸ ਇੱਥੇ ਸਾਨੂੰ ਮਿਲੀਆਂ ਸੀ ਅਤੇ ਉੱਪਰੋਂ ਹਾਇਰ ਹੈੱਡਕੁਆਟਰਸ ਤੋਂ ਵੀ ਡਾਇਰੈਕਸ਼ਨਸ ਹੈ ਕਿ ਜਿਹੜੀ ਇਹ ਬੰਦ ਦੀ ਕਾਲ ਹੈ, ਇਹਨੂੰ ਮੱਦੇਨਜ਼ਰ ਰੱਖਦੇ ਆਪਾਂ ਜਿਹੜੀ ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਰੱਖਣਾ। ਤਾਂ ਤਕਰੀਬਨ ਆਲਮੋਸਟ ਸਾਰੀਆਂ ਹੀ ਜਿਹੜੀਆਂ ਸ਼ੋਪਸ ਆ ਉਹ ਬੰਦ ਹੈ। ਬੰਦ ਨੂੰ ਉਹਨਾਂ ਨੇ ਐਡਹੇਅਰ ਕਰ ਰਹੇ ਆ ਜਿਹੜੇ ਇੱਥੇ ਦੇ ਜਿਹੜੇ ਸ਼ੋਪਕੀਪਰਸ ਆ। ਅਤੇ ਬਾਕੀ ਜਿਹੜੀ ਕਿਸਾਨ ਜਥੇਬੰਦੀ ਆ ਉਹ ਅਲੱਗ-ਅਲੱਗ ਜਗ੍ਹਾ 'ਤੇ ਬੈਠੀ ਹੈ, ਜਿਸ ਤਰ੍ਹਾਂ ਕਿ pathankot ਜ਼ਿਲ੍ਹੇ ਵਿੱਚ ਮਾਧੋਪੁਰ ਬੈਠੇ ਆ ਉਹ, ਉਹਦੇ ਬਾਅਦ ਲਤਪਾਲਵਾ ਟੋਲ ਪਲਾਜ਼ਾ ਬੈਠੇ ਆ ਅਤੇ ਇੱਥੇ ਸ਼ਹਿਰ 'ਚ ਵੀ ਉਹ ਆ ਰਹੇ ਆ। ਅਤੇ ਇਹ ਜਿਹੜੀ ਕਾਲ ਆ, ਇਹ ਸੈਂਟਰਲੀ ਇਹਨਾਂ ਨੇ ਜਿਹੜੀ ਆਪਣੀ ਉਹ ਦਿੱਤੀ ਹੈ, ਜਿਹੜੇ ਕਿਸਾਨ ਜਥੇਬੰਦੀਆਂ ਅੱਗੇ ਬਾਰਡਰ 'ਤੇ ਬੈਠੀਆਂ ਪੰਜਾਬ ਅਤੇ ਹਰਿਆਣਾ ਦੇ, ਉਹਨਾਂ ਵੱਲੋਂ ਇਹ ਕਾਲ ਦਿੱਤੀ ਗਈ ਹੈ ਅਤੇ ਜਿਹਦੇ ਮੱਦੇਨਜ਼ਰ ਇਹ ਪੂਰੇ ਪੰਜਾਬ 'ਚ ਬੰਦ ਜਿਹੜਾ ਓਬਜ਼ਰਵ ਕੀਤਾ ਜਾ ਰਿਹਾ ਉਹਨਾਂ ਦੁਆਰਾ। ਅਤੇ ਆਪਾਂ ਇਨਸ਼ੋਰ ਕਰ ਰਹੇ ਹਾਂ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸਫੀਸ਼ੀਐਂਟ ਫੋਰਸ ਆਪਾਂ ਇੱਥੇ ਮਸਟਰ ਕੀਤੀ ਹੈ ਅਤੇ ਆਪਣੇ ਕੋਲ ਜਿਹੜੀ ਹੈ ਲਾਅ ਐਂਡ ਆਰਡਰ ਰਿਜ਼ਰਵਸ ਵੀ ਹੈ। ਬਾਕੀ ਹਰ ਟਾਈਪ ਦੀ ਸਿਚੁਏਸ਼ਨ ਨਾਲ ਨਜਿੱਠਣ ਲਈ ਸਾਡੇ ਕੋਲ ਇੱਥੇ ਪੁਖਤਾ ਜਿਹੜੀ ਫੋਰਸ ਹੈ ਉਹ ਮੌਜੂਦ ਹੈ ਅਤੇ ਆਪਾਂ ਇਨਸ਼ੋਰ ਕਰਾਂਗੇ ਕਿ ਵੀ ਇਹ ਬੰਦ ਦੇ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ।
ਸਰ, ਨਿਰਧਾਰਿਤ ਪੁਆਇੰਟਾਂ ਤੋਂ ਇਲਾਵਾ pathankot city ਦੇ ਵਿੱਚ ਵੀ ਕਿਸਾਨਾਂ ਨੇ ਕਾਲ ਦਿੱਤੀ ਗਈ, ਤਾਂ ਜਿਹੜਾ ਕਿ ਇੱਥੇ ਵੀ ਆ ਕੇ ਰੋਸ ਵਿਅਕਤ ਕਰਨਗੇ?
ਜੀ, ਇੱਥੇ ਕੋਈ ਰੋਸ ਪ੍ਰਦਰਸ਼ਨ ਨਹੀਂ ਹੈ। ਵੈਸੇ ਬੰਦ ਦੀ ਕਾਲ ਹੈ, ਜਿਹਦੇ 'ਚ ਉਹਨਾਂ ਨੇ ਸ਼ਾਪਕੀਪਰਸ ਨੂੰ ਰਿਕੁਐਸਟ ਕੀਤੀ ਹੈ ਕਿ ਆਪਣੀ ਦੁਕਾਨਾਂ ਵਗੈਰਾ ਬੰਦ ਰੱਖੋ। ਉਹਨਾਂ ਦੀ ਆਪਾਂ ਆਪਸ 'ਚ ਮੀਟਿੰਗ ਵੀ ਕਰਵਾਤੀ ਸੀ ਅਤੇ ਉਹਨਾਂ ਨੇ ਆਪਸ 'ਚ ਜੋ ਅੰਡਰਸਟੈਂਡਿੰਗ ਕੀਤੀ, I think ਉਹਦੇ ਮੱਦੇਨਜ਼ਰ ਕਾਫੀ ਦੁਕਾਨਾਂ ਜਿਹੜੀਆਂ pathankot ਦੀਆਂ ਅੱਜ ਬੰਦ ਹੈ। ਇਹ ਉਹਨਾਂ ਦਾ ਆਪਣਾ ਪਰਸਨਲ ਮਸਲਾ, ਬਟ ਆਪਾਂ ਇਹਦੇ 'ਚ ਇਹ ਦੇਖ ਰਹੇ ਹਾਂ ਕਿ ਵੀ ਲਾਅ ਐਂਡ ਆਰਡਰ ਦੀ ਕੋਈ ਇਸ਼ੂ ਕ੍ਰੀਏਟ ਨਾ ਹੋਵੇ, ਉਹਦੇ ਮੱਦੇਨਜ਼ਰ ਆਪਾਂ ਸਫੀਸ਼ੀਐਂਟ ਇੱਥੇ ਫੋਰਸ ਮਸਟਰ ਕੀਤੀ ਹੈ ਅਤੇ ਆਪਾਂ SHOs ਵੀ ਇੱਥੇ ਹਾਜ਼ਰ ਰੱਖੇ ਆ ਅਤੇ ਆਪਾਂ ਹਰ ਪ੍ਰਕਾਰ ਦੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਹਾਂ। ਤੁਸੀਂ ਜਾਣਦੇ ਹੋ, ਮੈਂ ਇੱਥੇ pathankot ਵਾਲਮੀਕੀ ਚੌਂਕ 'ਚ ਖੜ੍ਹਾ ਅਤੇ SSP ਸਾਹਿਬ pathankot ਜੀ ਦੀ ਡਾਇਰੈਕਸ਼ਨਸ ਇੱਥੇ ਸਾਨੂੰ ਮਿਲੀਆਂ ਸੀ ਅਤੇ ਉੱਪਰੋਂ ਹਾਇਰ ਹੈੱਡਕੁਆਟਰਸ ਤੋਂ ਵੀ ਡਾਇਰੈਕਸ਼ਨਸ ਹੈ ਕਿ ਜਿਹੜੀ ਇਹ ਬੰਦ ਦੀ ਕਾਲ ਹੈ, ਇਹਨੂੰ ਮੱਦੇਨਜ਼ਰ ਰੱਖਦੇ ਆਪਾਂ ਜਿਹੜੀ ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਰੱਖਣਾ। ਤਾਂ ਤਕਰੀਬਨ ਆਲਮੋਸਟ ਸਾਰੀਆਂ ਹੀ ਜਿਹੜੀਆਂ ਸ਼ੋਪਸ ਆ ਉਹ ਬੰਦ ਹੈ। ਬੰਦ ਨੂੰ ਉਹਨਾਂ ਨੇ ਐਡਹੇਅਰ ਕਰ ਰਹੇ ਆ ਜਿਹੜੇ ਇੱਥੇ ਦੇ ਜਿਹੜੇ ਸ਼ੋਪਕੀਪਰਸ ਆ। ਅਤੇ ਬਾਕੀ ਜਿਹੜੀ ਕਿਸਾਨ ਜਥੇਬੰਦੀ ਆ ਉਹ ਅਲੱਗ-ਅਲੱਗ ਜਗ੍ਹਾ 'ਤੇ ਬੈਠੀ ਹੈ, ਜਿਸ ਤਰ੍ਹਾਂ ਕਿ pathankot ਜ਼ਿਲ੍ਹੇ ਵਿੱਚ ਮਾਧੋਪੁਰ ਬੈਠੇ ਆ ਉਹ, ਉਹਦੇ ਬਾਅਦ ਲਤਪਾਲਵਾ ਟੋਲ ਪਲਾਜ਼ਾ ਬੈਠੇ ਆ ਅਤੇ ਇੱਥੇ ਸ਼ਹਿਰ 'ਚ ਵੀ ਉਹ ਆ ਰਹੇ ਆ। ਅਤੇ ਇਹ ਜਿਹੜੀ ਕਾਲ ਆ, ਇਹ ਸੈਂਟਰਲੀ ਇਹਨਾਂ ਨੇ ਜਿਹੜੀ ਆਪਣੀ ਉਹ ਦਿੱਤੀ ਹੈ, ਜਿਹੜੇ ਕਿਸਾਨ ਜਥੇਬੰਦੀਆਂ ਅੱਗੇ ਬਾਰਡਰ 'ਤੇ ਬੈਠੀਆਂ ਪੰਜਾਬ ਅਤੇ ਹਰਿਆਣਾ ਦੇ, ਉਹਨਾਂ ਵੱਲੋਂ ਇਹ ਕਾਲ ਦਿੱਤੀ ਗਈ ਹੈ ਅਤੇ ਜਿਹਦੇ ਮੱਦੇਨਜ਼ਰ ਇਹ ਪੂਰੇ ਪੰਜਾਬ 'ਚ ਬੰਦ ਜਿਹੜਾ ਓਬਜ਼ਰਵ ਕੀਤਾ ਜਾ ਰਿਹਾ ਉਹਨਾਂ ਦੁਆਰਾ। ਅਤੇ ਆਪਾਂ ਇਨਸ਼ੋਰ ਕਰ ਰਹੇ ਹਾਂ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸਫੀਸ਼ੀਐਂਟ ਫੋਰਸ ਆਪਾਂ ਇੱਥੇ ਮਸਟਰ ਕੀਤੀ ਹੈ ਅਤੇ ਆਪਣੇ ਕੋਲ ਜਿਹੜੀ ਹੈ ਲਾਅ ਐਂਡ ਆਰਡਰ ਰਿਜ਼ਰਵਸ ਵੀ ਹੈ। ਬਾਕੀ ਹਰ ਟਾਈਪ ਦੀ ਸਿਚੁਏਸ਼ਨ ਨਾਲ ਨਜਿੱਠਣ ਲਈ ਸਾਡੇ ਕੋਲ ਇੱਥੇ ਪੁਖਤਾ ਜਿਹੜੀ ਫੋਰਸ ਹੈ ਉਹ ਮੌਜੂਦ ਹੈ ਅਤੇ ਆਪਾਂ ਇਨਸ਼ੋਰ ਕਰਾਂਗੇ ਕਿ ਵੀ ਇਹ ਬੰਦ ਦੇ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ।
ਸਰ, ਨਿਰਧਾਰਿਤ ਪੁਆਇੰਟਾਂ ਤੋਂ ਇਲਾਵਾ pathankot city ਦੇ ਵਿੱਚ ਵੀ ਕਿਸਾਨਾਂ ਨੇ ਕਾਲ ਦਿੱਤੀ ਗਈ, ਤਾਂ ਜਿਹੜਾ ਕਿ ਇੱਥੇ ਵੀ ਆ ਕੇ ਰੋਸ ਵਿਅਕਤ ਕਰਨਗੇ?
ਜੀ, ਇੱਥੇ ਕੋਈ ਰੋਸ ਪ੍ਰਦਰਸ਼ਨ ਨਹੀਂ ਹੈ। ਵੈਸੇ ਬੰਦ ਦੀ ਕਾਲ ਹੈ, ਜਿਹਦੇ 'ਚ ਉਹਨਾਂ ਨੇ ਸ਼ਾਪਕੀਪਰਸ ਨੂੰ ਰਿਕੁਐਸਟ ਕੀਤੀ ਹੈ ਕਿ ਆਪਣੀ ਦੁਕਾਨਾਂ ਵਗੈਰਾ ਬੰਦ ਰੱਖੋ। ਉਹਨਾਂ ਦੀ ਆਪਾਂ ਆਪਸ 'ਚ ਮੀਟਿੰਗ ਵੀ ਕਰਵਾਤੀ ਸੀ ਤੇ ਉਹਨਾਂ ਨੇ ਆਪਸ 'ਚ ਜੋ ਅੰਡਰਸਟੈਂਡਿੰਗ ਕੀਤੀ, I think ਉਹਦੇ ਮੱਦੇਨਜ਼ਰ ਕਾਫੀ ਦੁਕਾਨਾਂ ਜਿਹੜੀਆਂ pathankot ਦੀਆਂ ਅੱਜ ਬੰਦ ਹੈ। ਇਹ ਉਹਨਾਂ ਦਾ ਆਪਣਾ ਪਰਸਨਲ ਮਸਲਾ, ਬਟ ਆਪਾਂ ਇਹਦੇ 'ਚ ਇਹ ਦੇਖ ਰਹੇ ਹਾਂ ਕਿ ਵੀ ਲਾਅ ਐਂਡ ਆਰਡਰ ਦੀ ਕੋਈ ਇਸ਼ੂ ਕ੍ਰੀਏਟ ਨਾ ਹੋਵੇ। ਉਹਦੇ ਮੱਦੇਨਜ਼ਰ ਆਪਾਂ ਸਫੀਸ਼ੀਐਂਟ ਇੱਥੇ ਫੋਰਸ ਮਸਟਰ ਕੀਤੀ ਹੈ ਤੇ ਆਪਾਂ SHOs ਵੀ ਇੱਥੇ ਹਾਜ਼ਰ ਰੱਖੇ ਆ ਤੇ ਆਪਾਂ ਹਰ ਪ੍ਰਕਾਰ ਦੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਹਾਂ।